MohaliPolice ਨੇ ਚੋਰੀ ਦੀਆਂ ਵਾਰਦਾਤਾਂ ਨੂੰ ਕਰਨ ਵਾਲੇ ਤਮਾਮ ਮੁਲਜ਼ਮਾਂ ਨੂੰ ਜਿਹੜਾ ਹੈਗਾ ਕਾਬੂ ਕੀਤਾ, ਜਿਸ ਦੇ ਵਿੱਚ ਲਗਭਗ 15 ਮੋਟਰਸਾਈਕਲ ਬਰਾਮਦ ਕੀਤੇ ਹੈ ਔਰ ਇਹਨਾਂ ਮੁਕੱਦਮਿਆਂ ਦੇ ਵਿੱਚ ਹੋਰ ਕੀ ਕੀ ਬਰਾਮਦ ਹੋਇਆ ਹੈ, ਇਹ ਵੀ ਜਿਹੜਾ ਹੈਗਾ ਦੱਸ ਦਿਓ। ਉਸ ਤੋਂ ਪਹਿਲਾਂ ਤਸਵੀਰਾਂ ਜ਼ਰੂਰ ਦਿਖਾਵਾਂਗੇ, ਆਪਣੇ ਸਹਿਯੋਗੀ ਨੂੰ ਕਹਾਂਗਾ ਇਹਨਾਂ ਮੋਟਰਸਾਈਕਲਸ ਦੀਆਂ ਜਿਹੜੀਆਂ ਨੇ ਤਸਵੀਰਾਂ ਦਿਖਾਵੇ ਵੀ ਕੀ ਕਿਹੜੇ ਜਿਹੜੇ ਨੌਜਵਾਨ ਨੇ ਉਹਨਾਂ ਨੂੰ ਕਾਬੂ ਕੀਤਾ ਗਿਆ, ਕਿਹੜੇ ਕਿਹੜੇ ਮੋਟਰਸਾਈਕਲ ਸੀਗੇ ਜਿਹੜੇ ਇਸ ਦੇ ਵਿੱਚ ਬਰਾਮਦ ਕੀਤੇ ਗਏ ਨੇ, ਕਿਉਂਕਿ ਸਿੱਧੇ ਤੌਰ ਦੇ ਉੱਪਰ ਜ਼ਿਕਰ ਹੋਵੇ ਤਾਂ 15 ਮੋਟਰਸਾਈਕਲ ਨੇ, 12 ਮੋਬਾਈਲ ਨੇ ਔਰ ਇੱਕ ਪਰਸ ਜਿਹੜਾ ਹੈਗਾ ਉਹ ਬਰਾਮਦ ਕੀਤਾ ਗਿਆ। ਇਸ ਦੇ ਵਿੱਚ ਥਾਣਾ ਫੇਸ 1 ਔਰ ਪੁਲਿਸ ਥਾਣਾ ਮਟੌਰ ਦੇ ਜਿਹੜੇ ਅਧਿਕਾਰੀ ਨੇ ਉਹਨਾਂ ਦੇ ਵੱਲੋਂ ਇਹ ਕਾਮਯਾਬੀ ਜਿਹੜੀ ਹਾਸਲ ਕੀਤੀ ਗਈ ਹੈ। DSP city 1 Mohit Agarwal ਸਾਡੇ ਨਾਲ ਨੇ। ਡਿਪਟੀ ਸਾਹਿਬ, ਕੀ ਕੀ ਬਰਾਮਦਗੀ ਹੋਈ ਹੈ ਔਰ ਸਿੱਧੇ ਤੌਰ ਦੇ ਉੱਪਰ ਕਿਹੜੇ ਇਲਾਕੇ ਦੇ ਨਾਲ ਜਿਹੜੇ ਗੈਂਗ ਸੀਗੇ ਜਿਹੜੇ ਸੰਬੰਧਿਤ ਨੇ?
ਇਹ ਜਿਹੜਾ ਹੈਗਾ ਜੀ, ਅਸੀਂ ਪੰਜ ਵੱਖ-ਵੱਖ FIRs lodge ਕੀਤੀਆਂ ਨੇ ਜੀ। ਇਹਦੇ ਵਿੱਚ ਮਟੌਰ ਥਾਣੇ ਦੇ ਵਿੱਚ 4 FIRs ਨੇ, ਇੱਕ FIR ਹੈ ਜਿਹੜੀ ਉਹ ਫੇਜ਼ 1 ਥਾਣੇ ਦੇ ਵਿੱਚ ਜਿਹੜੀ ਹੈਗੀ ਲੌਜ ਕੀਤੀ ਹੈ। ਇਹਦੇ ਵਿੱਚ ਜਿਹੜੇ ਹੈਗੇ ਨੇ ਸਾਡੇ ਵੱਲੋਂ ਜਿਹੜੇ ਦੋਸ਼ੀ ਆ 12 ਦੇ ਕਰੀਬ ਜਿਹੜੇ ਹੈਗੇ ਨੇ ਉਹ ਅਰੈਸਟ ਕੀਤੇ ਗਏ ਨੇ, ਜਿਹਦੇ ਵਿੱਚ 15 ਮੋਟਰਸਾਈਕਲ, 12 ਮੋਬਾਈਲ ਫੋਨ ਤੇ ਇਹਦੇ ਨਾਲ ਨਾਲ ਆਪਣਾ ਜਿਹੜਾ ਹੈਗਾ ਇੱਕ ਪਰਸ ਜਿਹੜਾ ਹੈਗਾ ਇਹ ਅਸੀਂ ਜਿਹੜਾ ਹੈਗਾ ਨਾਲ ਕੁਝ ਖੁੱਲ੍ਹੀਆਂ ਚਾਬੀਆਂ ਇਹ ਬਰਾਮਦ ਕੀਤੇ ਨੇ। ਤੇ ਇਹਨਾਂ ਦੇ ਵਿੱਚ ਜਿਹੜਾ ਹੈ ਇੱਕ ਤਾਂ ਜ਼ੋਮੈਟੋ ਦੀ ਸਨੈਚਿੰਗ ਹੋਈ ਸੀਗੀ, ਉਹ ਕੇਸ ਟਰੇਸ ਹੋਇਆ ਜੀ। ਇਸ ਤੋਂ ਇਲਾਵਾ ਇੱਕ ਲੇਡੀ ਤੋਂ ਪਰਸ ਖੋਹਿਆ ਗਿਆ ਸੀਗਾ, ਉਹ ਇਹਦੇ ਵਿੱਚ ਹੋਇਆ ਜੀ। ਤੇ ਇੱਕ ਦੋ ਤਿੰਨ ਮੋਟਰਸਾਈਕਲ ਦੇ ਕੇਸਿਸ ਨੇ ਉਹ ਜਿਹੜੇ ਸੋਲਵ ਨਾਲ ਹੋਏ ਨੇ। ਤੇ ਪਲੱਸ ਇਹਦੇ ਵਿੱਚ ਜਿਹੜੇ ਬਾਕੀ ਮੋਟਰਸਾਈਕਲ ਬਰਾਮਦ ਹੋਏ ਨੇ ਉਹਨਾਂ ਬਾਰੇ ਸਾਡੇ ਵੱਲੋਂ ਤਸਦੀਕ ਕੀਤਾ ਜਾ ਰਿਹਾ ਕਿ ਉਹ ਕਿੱਥੋਂ ਤੇ ਕਿਵੇਂ ਚੋਰੀ ਹੋਏ ਸੀਗੇ ਜਾਂ ਉਹ ਸਾਰਾ ਉਹਨਾਂ ਦਾ ਇੰਜਨ ਨੰਬਰ, ਚੈਸੀ ਨੰਬਰ ਵਗੈਰਾ ਤੋਂ, ਤੇ ਮੋਬਾਈਲ ਫੋਨ ਵੀ ਜਿਹੜੇ ਸਨੈਚ ਹੋਏ ਨੇ ਉਹਨਾਂ ਦਾ ਵੀ ਅਸੀਂ ਰਿਕਾਰਡ ਕਲੀਅਰ ਕਰਵਾ ਕੇ ਦੇਖ ਰਹੇ ਹਾਂ ਜੀ।
ਇਹਦੇ ਵਿੱਚ ਜਿਹੜੇ ਦੋਸ਼ੀ ਕਾਬੂ ਕੀਤੇ ਗਏ ਲਗਭਗ 12 ਦੋਸ਼ੀ ਨੇ, ਕਿੱਥੋਂ ਦੇ ਰਹਿਣ ਵਾਲੇ ਨੇ ਔਰ ਉਮਰ ਕੀ ਹੈ, ਏਜ ਫੈਕਟਰ ਕੀ ਹੈ ਇਹਨਾਂ ਦਾ?
ਇਹਨਾਂ ਦੀ ਜਿਹੜੀ ਹੈਗੀ ਹੈ ਜੀ ਏਜ ਹਜੇ ਯੰਗ ਏਜ ਦੇ ਵਿੱਚ ਹੀ ਨੇ, ਇਹ 25 ਸਾਲ ਤੱਕ ਦੀ ਉਮਰ ਹੈਗੀ ਇਹਨਾਂ ਦੀ। ਤੇ ਇਹ ਜਿਹੜੇ ਦੋਸ਼ੀ ਨੇ ਇਹ ਜ਼ਿਆਦਾਤਰ ਜਿਹੜੇ ਹੈਗੇ ਨੇ ਮੋਹਾਲੀ ਦੇ ਵਿੱਚ ਸੋਹਾਣੇ ਏਰੀਏ ਨੂੰ, ਠੀਕ ਹੈ, ਜਾਂ ਫਿਰ ਆਪਣਾ ਇਹ ਰਾਜਪੁਰੇ ਦੀਆਂ ਜਿਹੜੀਆਂ ਜਿਸ ਤਰ੍ਹਾਂ ਜ਼ੋਮੈਟੋ ਸਨੈਚਿੰਗ ਹੈ, ਉਹ ਬਾਈਕ ਦੀ ਸਨੈਚਿੰਗ ਸੀਗੀ, ਉਹ ਰਾਜਪੁਰੇ ਦੇ ਸੀਗੇ ਬੰਦੇ ਤਿੰਨ, ਤੇ ਵਿੱਚ ਫਤਿਹਗੜ੍ਹ ਦੇ ਵੀ ਹੈਗੇ ਨੇ, ਇਸ ਤਰੀਕੇ ਨਾਲ ਨੇ ਜੀ।
ਇਹ ਮੋਡਸ ਆਪਰੈਂਡੀ ਕੀ ਸੀ ਲਗਭਗ, ਕਿਉਂਕਿ ਤਿੰਨ ਨਾਲ ਨਾਲ ਏਰੀਏ ਦੇ ਨੇ ਜਿਹੜੇ ਇਹ ਦੋਸ਼ੀ ਨੇ, ਔਰ ਮੋਡਸ ਆਪਰੈਂਡੀ ਕੀ ਸੀ, ਕਿਸ ਤਰੀਕੇ ਦੇ ਨਾਲ ਲੁੱਟਦੇ ਸੀ, ਕੋਈ ਖੁੱਲੀ ਜਗ੍ਹਾ ਦੇਖ ਕੇ ਜਾਂ ਕੋਈ ਸਨੈਚ ਕਰਦੇ ਸੀਗੇ?
ਦੇਖੋ ਜੀ, ਸੁਨਸਾਨ ਥਾਂ ਨੂੰ ਹੀ ਟਾਰਗੇਟ ਕਰਦੇ ਸੀਗੇ। ਕੋਈ ਵਹੀਕਲ ਜਿਹੜਾ ਹੈਗਾ ਸੁਨਸਾਨ ਉਹ ਪਾਰਕ ਹੈ, ਜਾਂ ਫਿਰ ਸਨੈਚਿੰਗ ਉੱਥੇ ਹੈ ਜਿੱਥੇ ਇਹਨਾਂ ਨੂੰ ਲੱਗਦਾ ਕਿ ਈਜ਼ੀ ਹੈਗਾ, ਉੱਥੇ ਕੋਈ ਈਜ਼ੀ ਕੈਚ ਕਰ ਸਕਦੇ ਨੇ, ਕਿਸੇ ਨੂੰ ਸਨੈਚ ਕਰ ਸਕਦੇ ਨੇ, ਜਿੱਥੇ ਕੋਈ ਸੁਨਸਾਨ ਇਲਾਕੇ 'ਚ ਬੰਦਾ ਜਾ ਰਿਹਾ ਹੈ, ਉੱਥੇ ਇਹ ਟਾਰਗੇਟ ਕਰਦੇ ਸੀਗੇ।
ਜਿਵੇਂ ਇਹ ਤੁਹਾਡੇ ਮਟੌਰ ਔਰ ਥਾਣਾ ਇੱਕ ਫੇਜ਼ ਦੇ ਅੰਡਰ ਇਹ ਕਾਬੂ ਹੋਏ ਆ, ਹੋਰ ਜਿਹੜੇ ਇਹਨਾਂ ਤੋਂ ਕੋਈ ਪੁੱਛਗਿੱਛ ਦੇ ਅਨੁਸਾਰ ਕੁਝ ਦੱਸਿਆ ਵੀ ਕਿਹੜੇ ਕਿਹੜੇ ਏਰੀਏ ਦੇ ਵਿੱਚ ਹੋਰ ਵੀ ਜਾਂਦੇ ਸੀ ਜਾਂ ਫਿਰ ਇਹਨਾਂ ਦੇ ਕੋਈ ਹੋਰ ਸਾਥੀ ਜਿਹੜੇ ਇਹੀ ਕੰਮ ਕਰਦੇ ਸੀਗੇ?
ਇਹ ਸਾਰਾ ਜੀ ਹਜੇ ਅਸੀਂ ਜਿਹੜਾ ਹੈਗਾ ਇਨਵੈਸਟੀਗੇਸ਼ਨ ਦਾ ਪਾਰਟ ਹੈ, ਉਹ ਸਭ ਚੀਜ਼ਾਂ ਕਲੀਅਰ ਕਰ ਰਹੇ ਹਾਂ।
ਧੰਨਵਾਦ। ਤਾਂ ਇੱਕ ਵਾਰ ਸਹਿਯੋਗੀ ਜਿਹੜੇ ਨੂੰ ਕਹਾਂਗੇ ਜ਼ਰੂਰ ਇਹ ਤਸਵੀਰਾਂ ਦਿਖਾਵੇ ਕਿ ਇਹੀ ਮੋਟਰਸਾਈਕਲ ਜਿਹੜੇ ਨੇ 15 ਮੋਟਰਸਾਈਕਲ ਪੁਲਿਸ ਵੱਲੋਂ ਬਰਾਮਦ ਕੀਤੇ ਗਏ ਨੇ। ਇਹ ਜਿਹੜੇ ਦੋਸ਼ੀ ਵੀ ਕਾਬੂ ਕੀਤੇ ਗਏ ਨੇ। ਤਸਵੀਰਾਂ ਜ਼ਰੂਰ ਦਿਖਾਉਂਦੇ ਹਾਂ ਕਿ ਇਸ ਜਿਹੜਾ ਇਲਾਕੇ ਨੂੰ, ਇਸ ਇਲਾਕੇ ਦੇ ਵਿੱਚ ਜੇਕਰ ਗੱਲ ਕਰੀ ਤਾਂ ਜਿਵੇਂ ਮੋਹਾਲੀ ਤੋਂ ਇਲਾਵਾ ਫਤਿਹਗੜ੍ਹ ਸਾਹਿਬ ਔਰ ਰਾਜਪੁਰਾ ਦੇ ਇਹ ਰਹਿਣ ਵਾਲੇ ਨੇ, ਕਿਉਂਕਿ ਸਿੱਧੇ ਤੌਰ ਦੇ ਉੱਪਰ ਜ਼ਿਕਰ ਹੁੰਦਾ ਹੈ ਕਿ ਜਦੋਂ ਪੁਲਿਸ ਵੱਲੋਂ ਤਮਾਮ ਜਿਹੜੇ ਚੋਰਾਂ ਨੂੰ ਕਾਬੂ ਕੀਤਾ ਜਾਂਦਾ ਤਾਂ ਉਸ ਦੇ ਨਾਲ ਸੰਬੰਧਿਤ ਜਿਹੜੇ ਮੋਟਰਸਾਈਕਲ ਜਿਵੇਂ ਬਰਾਮਦ ਕੀਤੇ ਗਏ, ਇਹਨਾਂ ਦਾ ਤਸਦੀਕ ਕੀਤੀ ਜਾਵੇਗੀ ਕਿਹੜੇ ਇਲਾਕੇ ਦੇ ਨਾਲ ਇਹ ਮੋਟਰਸਾਈਕਲ ਸੰਬੰਧਿਤ ਨੇ ਔਰ ਕਿੱਥੋਂ ਇਹਨਾਂ ਨੇ ਚੋਰੀ ਕੀਤੇ। ਤਮਾਮ ਜਾਣਕਾਰੀ ਜਿਹੜੀ ਹੈਗੀ ਹੈ ਜਦੋਂ ਨਿਕਲ ਕੇ ਸਾਹਮਣੇ ਆਵੇਗੀ, ਫਿਰ ਜਿਹੜਾ ਸਿੱਧੇ ਤੌਰ ਦੇ ਉੱਪਰ ਇਹਨਾਂ ਦੇ ਬਾਰੇ ਜਾਣਕਾਰੀ ਜਿਹੜੀ ਪੁਲਿਸ ਵੱਲੋਂ ਦਿੱਤੀ ਜਾਵੇਗੀ। ਕੈਮਰਾ ਪਰਸਨ ਦੀਪਕ ਦੇ ਨਾਲ ਮਨਜੋਤ ਸਿੰਘ ਕੰਗ, DainikSavera TV, Mohali.
देश दुनिया की हर खबर सबसे पहले देखने के लिए फॉलो करें DainikSavera TV, YouTube, Facebook, Instagram, X और व्हाट्सएप चैनल पर।